Sarbjit sangrurvi ਦੀ ਕਵਿਤਾ। ਵਹਿਮਾਂ ਭਰਮਾਂ ਦਾ ਕਰਾਓ ਤਿਆਗ ਜੀ, ਵਹਿਮਾਂ ਭਰਮਾਂ ਦਾ ਕਰਾਓ ਤਿਆਗ ਜੀ, ਵਹਿਮਾਂ ਭਰਮਾਂ ਦਾ ਕਰਾਓ ਤਿਆਗ ਜੀ, ਵਹਿਮਾਂ ਭਰਮਾਂ ਦਾ ਕਰਾਓ ਤਿਆਗ ਜੀ। ਸੇਵਾ ਸਿਮਰਨ ਬਖਸ਼ ਜਗਾਓ ਭਾਗ ਜੀ, ਸੇਵਾ ਸਿਮਰਨ ਬਖਸ਼ ਜਗਾਓ ਭਾਗ ਜੀ। ਸਦਾ ਸਿਰ ਹੱਥ ਰੱਖੋ ਜੋ ਭਗਤ ਪਿਆਰਾ ਏ। ਧੰਨ ਬਾਬਾ ਸਾਹਿਬ ਦਾਸ ਤੇਰਾ ਹੀ ਸਹਾਰਾ ਏ, ਧੰਨ ਬਾਬਾ ਸਾਹਿਬ ਦਾਸ ਤੇਰਾ ਹੀ ਸਹਾਰਾ ਏ। ਦੁੱਖਾਂ ਵਿੱਚ ਹਰ ਕੋਈ ਕਰ ਗਿਆ ਕਿਨਾਰਾ ਏ, ਦੁੱਖਾਂ ਵਿੱਚ ਹਰ ਕੋਈ ਕਰ ਗਿਆ ਕਿਨਾਰਾ ਏ। ਧੰਨ ਬਾਬਾ ਸਾਹਿਬ ਦਾਸ ਤੇਰਾ ਹੀ ਸਹਾਰਾ ਏ। ਝੋਲੀਆਂ ਭਰ ਦਿੰਦੇ ਹੋ ਕੇ ਨਿਹਾਲ ਜੀ, ਦਰ ਮੱਲ ਬੈਠੇ ਜੋ ਛੱਡ ਬੁਰੇ ਖਿਆਲ ਜੀ, ਦਰ ਮੱਲ ਬੈਠੇ ਜੋ ਛੱਡ ਬੁਰੇ ਖਿਆਲ ਜੀ। ਸੰਕਟ ਟਲ ਜਾਂਦਾ ਆਉਣ ਵਾਲਾ ਭਾਰਾ ਏ। ਧੰਨ ਬਾਬਾ ਸਾਹਿਬ ਦਾਸ ਤੇਰਾ ਹੀ ਸਹਾਰਾ ਏ, ਧੰਨ ਬਾਬਾ ਸਾਹਿਬ ਦਾਸ ਤੇਰਾ ਹੀ ਸਹਾਰਾ ਏ। ਦੁੱਖਾਂ ਵਿੱਚ ਹਰ ਕੋਈ ਕਰ ਗਿਆ ਕਿਨਾਰਾ ਏ। ਧੰਨ ਬਾਬਾ ਸਾਹਿਬ ਦਾਸ ਤੇਰਾ ਹੀ ਸਹਾਰਾ ਏ, ਧੰਨ ਬਾਬਾ ਸਾਹਿਬ ਦਾਸ ਤੇਰਾ ਹੀ ਸਹਾਰਾ ਏ।